ਸੋ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੀ ਇਮੋਸ਼ਨਲ ਹੋ ਗਏ ਨੇ ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ ਜਦੋਂ ਸਵਾਲ ਜਵਾਬ ਹੋ ਰਹੀ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ ਇਮੋਸ਼ਨਲ ਹੋਣ ਤੋਂ ਬਾਅਦ ਮੀਡੀਆ ਤੋਂ ਦੂਰੀ ਬਣਾਉਂਦੇ ਨਜ਼ਰ ਆਈ ਛੁਲੇ ਮੌਜੂਦ ਨੇ ਸਿਮਰ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਅਲੀਗੇਸ਼ਨ ਲਗਾਏ ਨੇ ਉਸ ਦੇ ਬਾਰੇ ਕੀ ਕਹੋਗੇ ਤੁਸੀਂ ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੋਗੀ ਪਹਿਲੇ ਆਪ ਦੀ ਪੀੜੀ ਥਲੇ ਸੋਟਾ ਮਾਰ ਫਿਰ ਦੂਜਿਆਂ ਨੂੰ ਦੇਖ ਮੈਂ ਫੈਸਲਾ ਕੀ ਕਰਨ ਮੈਮ ਮੈਮ ਕੀ ਫੈਸਲਾ ਜਿਹੜੇ ਉਹਨਾਂ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸਾਰਿਆਂ ਦੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰੇ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੁੱਲ੍ਹ ਕੇ ਕਹਿੰਦੀ ਜੇ ਸੌਰੀ ਮੰਗਦੇ ਨੇ ਤਾਂ ਮਤਲਬ ਕਲਪਰੇਟ ਵਾਸਲੀ ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੇ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ ਜਿੱਦਣ ਤੂੰ ਬੁੱਢੀ ਹੋ ਗਈ ਨਾ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਹੈ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ ਮੈਂ ਇਹ ਗੱਲ ਕਹੀ ਸੀ ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈ ਤੈਨੂੰ ਕੋਈ ਪੁੱਛਦਾ ਨਹੀਂ ਆ ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ ਤਾਂ ਕਰਕੇ ਤੂੰ ਮੈਂ ਇਹ ਕਹੇ ਸੀ ਜਿੱਦਣ ਤੂੰ ਬੁੱਢੀ ਹੋ ਗਈ ਜਿਨ੍ਹਾਂ ਦੇ ਲਈ ਤੂੰ ਖੜੀ ਆ ਨਾ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਆ ਤੁਸੀਂ ਇਹ ਕੁਐਸਚਨ ਉਹਨੂੰ ਕਰਿਓ ਬਿਲਕੁਲ ਬਿਲਕੁਲ ਜਿਵੇਂ ਇਹਦੀ ਸੋਚੋ ਪਹਿਲਾਂ ਹਮ ਦੀ ਪੀੜੀ ਪਹਿਲੇ ਛੋਟਾ ਮਾਰੀ ਸੋ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੀ ਇਮੋਸ਼ਨਲ ਹੋ ਗਏ ਨੇ ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ ਜਦੋਂ ਸਵਾਲ ਜਵਾਬ ਹੋ ਰਹੀ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ ਇਮੋਸ਼ਨਲ ਹੋਣ ਤੋਂ ਬਾਅਦ ਮੀਡੀਆ ਤੋਂ ਦੂਰੀ ਬਣਾਉਣ ਦੀ ਨਜ਼ਰ ਆਈ ਚੁੱਲੇ ਮੌਜੂਦ ਨੇ ਸਿਮਰ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਅਲੀਗੇਸ਼ਨ ਲਗਾਏ ਨੇ ਉਸ ਦੇ ਬਾਰੇ ਕੀ ਕਹੋਗੇ ਤੁਸੀਂ ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੋਗੀ ਪਹਿਲੇ ਆਪ ਦੀ ਪੀੜੀ ਥਲੇ ਸੋਟਾ ਮਾਰ ਫਿਰ ਦੂਜਿਆਂ ਨੂੰ ਦੇਖ ਮੈਂ ਫੈਸਲਾ ਕੀ ਕਰਨੇ ਆ ਮੈਮ ਮੈਮ ਕੀ ਫੈਸਲਾ ਜਿਹੜੇ ਉਹਨਾਂ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸਾਰੀਆਂ ਨੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰੇ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੁੱਲ੍ਹ ਕੇ ਕਹਿੰਦੀ ਜੇ ਸੌਰੀ ਮੰਗਦੇ ਨੇ ਤਾਂ ਮਤਲਬ ਕਲਪਰੇਟ ਵਾਸਲੀ ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੇ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ ਕਿਤਨ ਤੂੰ ਬੁੱਢੀ ਹੋ ਗਈ ਨਾ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਹੈ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ ਮੈਂ ਇਹ ਗੱਲ ਕਹੀ ਸੀ ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈ ਤੈਨੂੰ ਕੋਈ ਪੁੱਛਦਾ ਨਹੀਂ ਆ ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ ਤਾਂ ਕਰਕੇ ਤੂੰ ਮੈਂ ਇਹ ਕਹੇ ਸੀ ਜਦੋਂ ਤੂੰ ਬੁੱਢੀ ਹੋ ਗਈ ਜਿਨ੍ਹਾਂ ਦੇ ਲਈ ਤੂੰ ਖੜੀ ਆ ਨਾ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਤੁਸੀਂ ਇਹ ਕੁਐਸਚਨਰ ਨੂੰ ਕਰਿਓ ਬਿਲਕੁਲ ਬਿਲਕੁਲ ਜਿਵੇਂ ਇਹਨੇ ਕਿਹਾ ਸੋ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਸਿਮਰ ਥੋੜੀ ਇਮੋਸ਼ਨਲ ਹੋ ਗਏ ਨੇ ਤਾਂ ਇਸ ਕਰਕੇ ਉਹ ਬੈਠੇ ਹੋਏ ਨੇ ਇਸ ਵੇਲੇ ਆਪਣੇ ਆਪ ਨੂੰ ਸ਼ਾਂਤ ਕਰਨ ਜਦੋਂ ਸਵਾਲ ਜਵਾਬ ਹੋ ਰਹੀ ਸੀ ਤਾਂ ਉਸ ਵੇਲੇ ਅਚਾਨਕ ਸਿਮਰ ਜਿਹੜੇ ਨੇ ਇਮੋਸ਼ਨਲ ਹੋਣ ਤੋਂ ਬਾਅਦ ਮੀਡੀਆ ਤੋਂ ਦੂਰੀ ਬਣਾਉਂਦੇ ਨਜ਼ਰ ਆਈ ਚੁੱਲੇ ਮੌਜੂਦ ਨੇ ਸਿਮਰ ਜਿਹੜੀ ਵੀਡੀਓ ਦਿਖਾਈ ਸੀ ਤੁਸੀਂ ਜਿਸ ਦੇ ਵਿੱਚ ਸ਼ਰਾਬ ਪੀਣ ਦੀ ਦਿਖਾਉਂਦੇ ਪਏ ਨੇ ਵੀ ਲੜਕੀ ਜਿਹਨੂੰ ਤੁਹਾਡੇ ਅਲਿਗੇਸ਼ਨ ਲਗਾਏ ਨੇ ਉਸ ਦੇ ਬਾਰੇ ਕੀ ਕਹਾਂਗੀ ਤੁਸੀਂ ਉਸ ਦੇ ਬਾਰੇ ਮੈਂ ਇਹ ਕਹਿਣਾ ਚਾਹੋਗੀ ਪਹਿਲੇ ਆਪ ਦੀ ਪੀੜੀ ਥਲੇ ਸੋਟਾ ਮਾਰ ਫਿਰ ਦੂਜਿਆਂ ਨੂੰ ਦੇਖ ਮੈਂ ਫੈਸਲਾ ਕੀ ਕਰਨੇ ਆ ਮੈਮ ਮੈਮ ਕੀ ਫੈਸਲਾ ਜਿਹੜੇ ਉਹਨਾਂ ਲੀਗਲ ਜਿਹੜੇ ਮੇਰੇ ਪਰਸਨਲੀ ਮਾਮਲੇ ਵਿਆਹ ਸਾਰੀਆਂ ਦੇ ਕੀਤੇ ਆ ਤੇ ਉਹ ਜੇ ਅੱਗੇ ਤੋਂ ਜੇ ਮੈਂ ਹੋਰੇ ਚੱਕੇ ਕੀਤੇ ਮੈਂ ਉਹ ਵੀ ਉਹਦੇ ਖੁੱਲ੍ਹ ਕੇ ਕਹਿੰਦੀ ਜੇ ਸੌਰੀ ਮੰਗਦੇ ਨੇ ਤਾਂ ਮਤਲਬ ਗਲਟ ਬੇਨਟ ਵਾਪਸ ਲਈ ਮੈਂ ਜਿੱਥੋਂ ਤੱਕ ਮੇਰੇ ਪੇਸ਼ੈਂਸ ਸੀਗੇ ਉੱਥੇ ਤੱਕ ਦੀਦੀ ਮੈਂ ਪੂਰੇ ਪੇਸ਼ੈਂਸ ਰੱਖਿਆ ਪਰ ਹੁਣ ਮੇਰੇ ਪੇਸ਼ੈਂਸ ਨਹੀਂ ਰਹੇ ਕਿਤਨ ਤੂੰ ਬੁੱਢੀ ਹੋ ਗਈ ਨਾ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਤੂੰ ਖੜੀ ਆ ਕੱਲ ਨੂੰ ਉਹਨਾਂ ਨੇ ਤੈਨੂੰ ਪੁੱਛਣਾ ਨਹੀਂ ਹੈ ਜਿਨ੍ਹਾਂ ਕਰਕੇ ਤੂੰ ਪ੍ਰਧਾਨ ਬਣੀ ਆ ਮੈਂ ਇਹ ਗੱਲ ਕਹੀ ਸੀ ਇਹ ਨਹੀਂ ਕਹੀ ਸੀ ਕਿ ਤੂੰ ਬੁੱਢੀ ਹੋ ਗਈ ਤੈਨੂੰ ਕੋਈ ਪੁੱਛਦਾ ਨਹੀਂ ਆ ਤਾਂ ਕਰਕੇ ਤੂੰ ਮੇਰੇ ਤੋਂ ਜਲਦੀ ਆ ਤਾਂ ਕਰਕੇ ਤੂੰ ਮੈਂ ਇਹ ਕਹੇ ਸੀ ਜਦੋਂ ਤੂੰ ਬੁੱਢੀ ਹੋ ਗਈ ਜਿਨ੍ਹਾਂ ਦੇ ਲਈ ਤੂੰ ਖੜੀ ਆ ਨਾ ਤੈਨੂੰ ਪੁੱਛਣਾ ਕਿਸੇ ਨੇ ਨਹੀਂ ਤੁਸੀਂ ਇਹ ਕੁਐਸਚਨਰ ਨੂੰ ਕਰਿਓ ਬਿਲਕੁਲ ਬਿਲਕੁਲ ਜਿਹੜੇ ਅੰਦੀ ਦੇ ਸੱਜਣੋ ਪਹਿਲਾਂ ਉਹਦੀ ਪੀੜੀ ਪਹਿਲੇ ਛੋਟਾ ਮਾਇ